ਇੱਕ ਭਾਈ ਮੂਆਂਤ ਸੀ ਮੂਆਂਤ ਇਹਨਾਂ ਨੂੰ ਫੋਬਰਾ ਕੀ ਕਹਦੇ ਨੇ ਬਰਾਗੀ ਤੇ ਪੰਡਤਾਂ 'ਚ ਫਰਕ ਕੋਈ ਨਹੀਂ ਹੈ ਸਹੀ ਚਾਹੇ ਪੰਡਤ ਕਹੇ ਦਾ ਇਹਨਾਂ ਲਈ ਕੋਈ ਖਾਲ ਸਾਧ ਕਹਿੰਦੇ ਉਹਨਾਂ ਨੂੰ ਵੀ ਸਾਧ ਕਹਿੰਦੇ ਨੇ ਸਹੀ ਉਹ ਸੀ ਥੋੜੀ ਜਿਹੀ ਗਰੀਬੀ ਗਰੀਬੀ ਤੇ ਉਹ ਕੀ ਕਰਿਆ ਕਰੇ ਜਿਹੜਾ ਪੰਡਤ ਸੀ ਉਹਦਾ ਬਾਹਲਾ ਜਾਣੀ ਬੜਾ ਨਾ ਬਰਾਗੀਲਾ ਦਾ ਕੋਈ ਚੀਜ਼ ਆ ਤੇ ਗਾਲੜੀ ਸੀ ਬਾਹਲਾ ਡੱਕਾ ਨਾ ਤੋੜਿਆ ਕਰੇ ਤੇ ਉਹ ਆਪ ਵਿਚਾਰੀ ਬਹੁਤ ਕੰਮ ਕਰਿਆ ਕਰੇ ਮੰਗਤਾ ਕਿ ਲੋਕਾਂ ਦਾ ਕੰਮ-ਕੰਮ ਕਰਕੇ ਤੇ ਬਸੇਰੇ ਤਾਨੇ ਮਿਹਣੇ ਮਾਰਿਆ ਆਖਰੇ ਉਹਨੂੰ ਤੇ ਉਹ ਡੱਕਾ ਨਾ ਕੋਿਆ ਆਖਰੇ ਇੱਕ ਦਿਨ ਫੇ ਬਾਹਲੇ ਤਾਨੇ ਮਿਹਣੇ ਮਾਰੇ ਵੀ ਡੱਕਾ ਨਹੀਂ ਕਰਦਾ ਦਿਨ ਮਾਰੀ ਜਾ ਕਿਥੇ ਪਾਸੇ ਤਦ ਰੱਬ ਚੱਕ ਹੀ ਲਵੇ ਜਾਂ ਮੈਨੂੰ ਚੱਕ ਲੈ ਰੱਬ ਭੁੱਖੇ ਰਹਿਣ ਜਦੋਂ ਉਹਨੇ ਫਿਰ ਅੱਕੇ ਬੈਨ ਗੜਬਾ ਚੱਕ ਲਿਆ ਗੜਬਾ ਚੱਕ ਕੇ ਤੇ ਤੁਰ ਪਿਆ ਤੁਰ ਆ ਜਾਂਦਾ ਤੇ ਇਹ ਮਿਲੂ ਕੋਹਣੀ ਨੱਕ ਨਾ ਇਹ ਵੀ ਮੋਢੇ ਦਾ ਅੱਛਾ ਜੀ ਤੇ ਉਹ ਨਾ ਕਿਰੀ ਹੁਣੇ ਉਹੀ ਚੱਲ ਪੀ ਅੱਛਾ ਜੀ ਲੋ ਤੁਰ ਆ ਗਿਆ ਤੇ ਗਾਹਾਂ ਭਾਈ ਛੱਪ ਪਿਆ ਕਾਲਾ ਬਹੁ ਭਾਰਾ ਤੇ ਛੱਪ ਪਿਆ ਘਾ ਭਾਰਾ ਤੇ ਉਹਨੇ ਜਾ ਕੇ ਤੇ ਚੱਕ ਲਿਆ ਚੱਕ ਕੇ ਗਰਬੇ ਚ ਪਾ ਲਿਆ ਆਖੇ ਲੜ ਮੇਰੇ ਲੜ ਮੇਰੇ ਲੜ ਮੇਰੇ ਨਾਉਣੇ ਕੀ ਲੜਨਾ ਸੀ ਉਹਨੇ ਗਰਬੇ ਚ ਪਾ ਲਿਆ ਗਰਬੇ ਚ ਪਾ ਕੇ ਰਾਜਲ ਮੇਰੇ ਨਹੀਂ ਲੜਦਾ ਤੇ ਮੇਰੇ ਘਰਾਣੇ ਦੇ ਤਾਂ ਲੜੇਗਾ ਉਤੋਂ ਇੱਕ ਇਨਾ ਕੋਲੇ ਬੜਾ ਦੁਬੱਟਾ ਜਾ ਰੱਖਦੇ ਆ ਜਿਹੜੇ ਬਾਹਲੇ ਜਾਦੇ ਉੱਤੇ ਪਰਨਾ ਜਾਂ ਮੋਢੇ ਤੇ ਹੁੰਦਾ ਬੰਬਲਾਂ ਜਿਆਂ ਵਾਲਾ ਉਹਦੇ ਦਾ ਮੂੰਹ ਬਨ ਲਿਆ ਬਨ ਕੇ ਮੂੰਹ ਤੇ ਲਿਆ ਆ ਉਹ ਵੀ ਦੇਖ ਕੇ ਘਰਾਣੇ ਵੀ ਅੱਜ ਤੱਕ ਕੋਈ ਨਹੀਂ ਆਉਂਦਾ ਖੁਸ਼ ਹੋ ਗਈ ਠੀਕ ਹੈ ਉਹਨੂੰ ਕਹਿੰਦਾ ਲਿਆ ਆ ਫੜ ਤੇ ਬਾਹਰ ਆ ਕੇ ਖੋਲੀ ਇਹਨੂੰ ਪਤਾ ਨਾ ਲੱਗ ਜੇ ਕਿਸੇ ਨੂੰ ਵੀ ਅੰਦਰ ਰੇ ਜੂ ਡੰਗ ਮਾਰੂ ਮੇਰਾ ਖੜਾ ਛੁੱਟੂ ਨਸ ਲੜਦੀ ਆ ਮੇਰੇ ਨਾਲ ਤੇ ਉਹਨੇ ਅੰਦਰ ਜਾ ਕੇ ਮੂੰਹ ਖੋਲਿਆ ਤੇ ਚਾਨਣ ਹੋ ਗਿਆ ਇਕਦਮ ਕਾਹਰ ਛਪੇਰੇ ਲਾਲ ਬਣ ਗਿਆ ਉਹ ਭੱਜ ਕੇ ਬਾਹਰ ਨਿਕਲਿਆ ਅਜੀ ਟਹਿ ਜਾਣਾ ਲਾਲ ਕਿਥੋਂ ਲਿਆ ਆ ਉਹਨਾਂ ਦਾ ਮੈਨੂੰ ਐਂ ਮਿਲ ਗਿਆ ਲਾਣਾ ਉਹ ਦੇਖਿਓ ਆਪੋ ਕਾ ਪਕਾਰਿਆ ਗਿਆ ਵੀ ਆ ਕੀ ਪਰਮਾਤਮਾ ਨੇ ਬਣਾਤਾ ਚਲ ਉਹਨੇ ਇੱਥਾ ਕੇ ਸਾਹਮਣੇ ਦਾ ਸੰਦੂਖ ਜੋ ਦੋ ਦਿਨ ਰੱਖ ਕੇ ਆਪਾਂ ਇਹ ਮਣਕਾ ਜਾਂ ਕੀ ਕਰਾਂਗੇ ਤੇ ਮੈਂ ਬਾਨੀਏ ਨੂੰ ਦਿਖਾ ਰਿਆ ਆਪਾਂ ਨੂੰ ਸੌਦਾ ਪਤਾ ਦੇ ਦੇ ਤਾਂ ਉਹ ਵਾਲਾ ਦਿਖਾ ਦੇ ਕਿਉਂ ਬਾਨੀਆਂ ਨੂੰ ਦਿਖਾਇਆ ਬਾਨੀਆਂ ਦਾ ਲੈ ਜੋ ਜਿੰਨਾ ਮਰਜ਼ੀ ਸਮਾਨ ਲੈ ਜਾ ਚੱਕ ਕੇ ਆ ਦਾ ਆਟਾ ਦਾਣਾ ਦੂੜਾ ਹੋਰ ਪੈਸੇ ਪੂਠੇ ਬਾਨੀਆਂ ਨੇ ਦੇਤੇ ਦੇਖ ਦੋ ਚਾਰ ਦਿਨ ਤੱਕ ਬਾਨੀਆਂ ਚੁੱਪ ਰਹਾ ਦੇਖਦੇ ਰੋਲਾ ਨਾ ਪਾ ਲੈ ਇਨੋਂ ਕਈ ਰਾਂ ਨਾਂਗੇ ਉਹਨੇ ਜਾ ਕੇ ਰਾਜੇ ਨੂੰ ਫੜਾਤਾ ਪਛੀਰੀ ਚ ਰਾਜਾ ਕਹਿੰਦਾ ਵੀ ਜਿਹੜਾ ਮਰਜ਼ੀ ਲੈ ਜਾ ਚੱਕ ਕੇ ਸਮਾਨ ਵੀ ਮੇਰੇ ਇਹ ਪਿਓ ਦਾਦੇ ਕੋਲੋਂ ਇੱਕ ਤਰ੍ਹਾਂ ਆਇਆ ਤੇ ਤੈਨੂੰ ਮੁੱਲ ਨਹੀਂ ਮੈਂ ਦੇ ਸਕਦਾ ਪੈਸੇ ਲੈ ਜਾ ਬਾਣੀਆਂ ਨੇ ਜਾਨੀ ਆਹਦੇ ਪੂਰੇ ਪੈਸੇ ਮਸਬਲ ਜੋਗੇ ਢੋੜੇ ਢੋਕੇ ਤੇ ਉਹ ਕੀ ਕਰਿਆ ਲਾਲ ਨੂੰ ਇੱਥੇ ਟੰਗ ਲਿਆ ਅਖਰੇ ਦਿਨੇ ਪਰ ਰਾਜਾ ਤਾਕਿਓ ਤੇ ਰਾਤ ਨੂੰ ਲਾ ਕੇ ਤਾਜ ਪਰੇ ਰੱਖ ਲਿਆ ਕਰੇ ਲਾਲ ਸੁਨਾਣੇ ਰੱਖ ਲਿਆ ਕਰੇ ਜਦੋਂ ਤੜਕਿਆਂ ਕਤੇਰੀ ਆਇਆ ਕਰੇ ਉਹਨੂੰ ਚੰਗ ਲਿਆ ਕਰੇ ਇੱਕ ਦਿਨ ਕੁਦਰਤੀ ਮਹਾਰਾਜ ਦੀ ਮਰਜ਼ੀ ਕੋਵੇਂ ਕੋਹੂ ਕਾਣਾ ਹੁੰਦਾ ਉਹਦੇ ਵਾਰ ਨਹੀਂ ਸੀ ਜਿੱਥੇ ਬਾੜੀ ਮਾਇਆ ਇਕੱਠੀ ਹੋ ਜੂ ਪਹਿਲੀ ਬਾੜੀ ਹੋ ਉੱਥੇ ਛੇਤੀ ਵਾਰ ਨਹੀਂ ਤਜਦੀ ਹੁੰਦੀ ਜਦੋਂ ਨਾਲ ਆ ਤੇ ਉਹ ਰਾਜਾ ਕਿਤੇ ਖਨਾਣੇ ਭੁੱਲ ਗਿਆ ਟਾਂਕੇ ਲੈ ਕੇ ਗਿਆ ਨਾ ਜਾ ਕੇ ਖੇਰੀ ਲਾਲੀ ਤੇ ਬजीर ਨੇ ਮਾਰੀ ਨਿਗਾਹ ਬजीर ਕਹਿੰਦਾ ਰਾਜਾ ਸਾਹ ਵੱਜ ਲਿਆ ਨਹੀਂ ਟਾਂਕੇ ਲਾਲ ਤਾਜ ਚ ਉਹ ਲਾ ਘਰੇ ਰਹਿ ਗਿਆ ਉਹਨੇ ਭਾਈ ਉਹ ਬੰਗਾ ਭੇਜਿਆ ਉਥੋਂ ਮੀਂਹ ਉਹ ਗੋਲੀਆਂ ਨੂੰ ਕਹਦੇ ਰਾਣੀ ਨੂੰ ਕਹਿਰੀ ਆਪੇ ਤੈਨੂੰ ਫੜਾ ਦੇਣੀਆਂ ਲਾਲ ਲਿਆ ਘਰੋਂ ਜਾ ਕੇ ਉਹ ਜਨ ਗਿਆ ਤੇ ਉਹਨੇ ਜਾ ਕੇ ਕਿਹਾ ਰਾਣੀ ਕਹਿੰਦੀ ਗੋਲੀ ਨੂੰ ਕੋਲੇ ਜਾ ਕੇ ਬਹੁਤ ਰਾਜ ਵਾਲੇ ਕਮਰੇ ਚੋਂ ਲਿਆ ਚੱਕ ਕੇ ਛੇਤੀ ਪਿਆ ਹੋਊਗਾ ਜਦੋਂ ਗੋਲੀ ਗਈ ਅੰਦਰ ਤੇ ਮੁੰਡਾ ਪਿਆ ਮੁੰਡਾ ਬਣਿਆ ਖੇਢੀ ਜਾਵੇ ਉਹ ਗੋਲੀ ਭੱਜ ਕੇ ਬਾਹਰ ਆ ਗਈ ਆਦੀ ਰਾਣੀ ਸਾਹਿਬ ਉਹ ਤਾਂ ਮੁੰਡਾ ਉੱਥੇ ਤਾਂ ਪਿਆ ਜੋ ਭੱਜ ਕੇ ਗਈ ਰਾਣੀ ਰਾਣੀ ਨੇ ਦੇਖਿਆ ਮੁੰਡਾ ਉਹਨੇ ਚੱਕ ਕੇ ਝੋਲੀ ਪਾ ਲਿਆ ਤੇ ਰਾਜੇ ਨੂੰ ਦੱਸਿਆ ਰਾਜਾ ਆ ਗਿਆ ਵੀ ਰਾਜੇ ਦੇ ਮੁੰਡਾ ਰਾਜੇ ਦੇ ਮੁੰਡਾ ਬੜਾ ਪੁੰਨਦਾਨ ਕਰਿਆ ਬਈ ਪੁੰਨਦਾਨ ਕਰਿਆ ਸੀ ਬਹੁਤ ਮੁੰਡਾ ਲਾਗੇ ਪਾਲਣ ਲਾਗੇ ਪਾਲਣ ਤੇ ਮੁੰਡਾ ਇਹ ਛੋਟਾ ਹੀ ਸੀ ਤੇ ਰਾਜੇ ਦੀ ਮੌਤ ਹੋ ਗਈ। ਸਹੀ। ਉਹ ਰਾਜੇ ਦੀ ਮੌਤ ਹੋ ਗਈ ਤੇ ਠੀਕ ਬਹਿ ਕੇ ਰਾਜ ਤੇ ਠੀਕ ਰਾਜ ਤੇ ਬਹਿ ਗਏ। ਸਹੀ। ਤੇ ਉਹ ਗਏ ਉਹਨਾਂ ਨੇ ਅਰਾਏ ਕਰ ਲਈ ਵੀ ਰਾਜ ਦੇ ਹੁਕਮ ਉਹਦਾ ਨਾਂ ਧਰਤਾ ਉਹਨੂੰ ਲਾਲ ਬਾਦਸ਼ਾਹ। ਸਹੀ। ਤੇ ਉਹ ਕਹਿੰਦੇ ਵੀ ਮੁੰਡੇ ਨੂੰ ਮਰਵਾ ਦੇ। ਵੱਡਾ ਹੋਇਆ ਰਾਜਪਾਲੂਗਾ। ਜਿਹੜਾ ਰਾਜਾ ਮੰਗੇ ਬੈਠਾ ਥਰੀਕ ਕੋਈ ਵੀ ਆਪਾਂ ਮੁੰਡੇ ਨੂੰ ਮਰਵਾ ਦੇ। ਜੇ ਰਾਜਾ ਮੰਗਾ ਸਭ ਕੁਝ ਆ ਸਕਦਾ। ਉਹ ਹੁੰਦੀ ਹੁੰਦੀ ਗੱਲ ਲੀਕ ਹੋ ਕੇ ਰਾਣੀ ਨੂੰ ਪਤਾ ਲੱਗ ਗਿਆ। ਤੇ ਤੇਰਾ ਮੁੰਡਾ ਮਰਬੂਨ ਗਿਆ। ਰਾਣੀ ਲੈ ਕੇ ਰਾਤ ਨੂੰ ਮੁੰਡੇ ਨੂੰ ਤੇ ਰਾਤ ਨੂੰ ਨਿਕਲ ਗਈ। ਨਿਕਲ ਗਈ ਬਿਛਦੀ ਝਾੜੀਆਂ, ਝਾੜੀਆਂ ਦੇ ਨਿਕਲ ਗਈ ਵਿਚਾਰੀ ਲੀੜੇ ਪਾਟ ਕੇ ਬੁਰਾ ਹਾਲ ਹੋ ਗਿਆ। ਤੇ ਆਉਰਾ ਖਰਚੇ ਪੱਠਾ ਪੂਰਾ ਲੈ ਗਿਆ ਕੋਲੇ ਤੇ ਗਾਹਾਂ ਜਾ ਕੇ ਭਾਈ ਉਹ ਕਿਸੇ ਦੇ ਘਰੇ ਜਾ ਕੇ ਜਾਵੜੀ ਜਾ ਕੇ ਉਹਨੂੰ ਸਾਰੀ ਗੱਲ ਦੱਸੀ ਕਿ ਝੋਰਾ ਦੇ ਘਰੇ ਜਾ ਉਹ ਝੋਰਾ ਦੇ ਝੋਰਾ ਦੇ ਘਰੇ ਸਾਰੀ ਦਾਸ ਦੀ ਮੈਂ ਰਾਣੀ ਆ ਐ ਕਰਕੇ ਮੇਰੇ ਮੁੰਡੇ ਨੂੰ ਮਾਰਦੇ ਸੀ ਮੈਂ ਤਾਂ ਮੁੰਡਾ ਲੈ ਕੇ ਭੱਜੀਆਂ ਭਾਣੇ ਪਾਲਣਾ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਤੂੰ ਸਾਡੇ ਕੋਲੇ ਰਹਿ ਤੇ ਮੁੰਡਾ ਪਾਲ ਆ ਉਹਦਾ ਉੱਥੇ ਭਾਈ ਪਾਣੀ ਲੱਗ ਗਿਆ ਪਾਣੀ ਲੱਗ ਗਿਆ ਲਾਲਵਾਸ਼ ਨੂੰ ਕੁਝ ਸੁੱਤਣਾ ਪਿਛਲੀ ਨਿਆਣਾ ਸੀ ਤੇ ਮੁੰਡਾ ਬਾਵਾ ਜਾਨੀ ਅੜਾਰ ਹੋ ਗਿਆ ਅੜਾਰ ਕੀ ਹੋ ਗਿਆ ਜੀ 15 18 18 ਸਾਲ ਨੂੰ ਜਾ ਉਪੜਿਆ ਗੱਭਰੂਆਂ ਪੂਰਾ ਗੱਭਰੂ ਹੋ ਗਿਆ ਜੜੀ ਮਛੂਤਰ ਨਾਲੀ ਹੋ ਗਈ ਉੱਥੇ ਸ਼ਿਕਾਰੀ ਹੀ ਖੇਰ ਚ ਸਹੀ ਸ਼ਿਕਾਰੀ ਨੇ ਕੀ ਕਰਨਾ ਉਹਨੇ ਜਾਲ ਲਾ ਦੇਣਾ ਜਾਲ ਲਾ ਕੇ ਤੇ ਕਬੂਤਰ ਕਬਾ ਤਰ ਤਰ ਨਿਕਲ ਸੋਕਰ ਫੜ ਕੇ ਲਿਆਉਣੇ ਲਿਆ ਕੇ ਉਹ ਸ਼ਹਿਰ ਚ ਵੇਚਣੇ ਖਾਣ ਵਾਲਿਆਂ ਨੇ ਲੈ ਜਾਣੇ ਉਹਨੇ ਆਧਾਰ ਰਗਿਆਰ ਤੋਂ ਇੱਕ ਕਬੂਤਰਾਂ ਦੀ ਜੋ ਡਾਰ ਆਈ ਜਾਨਵਰ ਬੋਲਦੇ ਸੀ ਸਰਜੂ ਕੀ ਬੇੜਾ ਸੀ ਤੇ ਦਾਣੇ ਖੰਡੇ ਦੇ ਤੇ ਦੇਖ ਕੇ ਕਬੂਤਰ ਜਦੋਂ ਉਤਰਨ ਲੱਗੇ ਇੱਕ ਬੁੱਢਾ ਕਬੂਤਰ ਬੈਠ્યો ਉਹ ਕਹਿੰਦਾ ਨਾ ਉਤਰੋ ਸੌਂ ਖਸਰੇ ਵਾਲਾ ਨਹੀਂ ਦਾ ਸਹੀ ਉਹ ਨਾ ਮੰਨੇ আরে ਕੁਛ ਨਹੀਂ ਹੁੰਦਾ ਜਦੋਂ ਉਤਰੇ ਵਿੱਚ ਉਹ ਜਾਲ ਲੱਗਿਆ ਦੀ ਫਸ ਗਏ ਇਹ ਪਾਸ ਕੀ ਉਹ ਕਹਿੰਦੇ ਵੀ ਬੜੇ ਕਸੂਤੇ ਲੜ ਗਏ ਆਪਾਂ ਦਾ ਉਹ ਆਲਾ ਹੁਣ ਵੀ ਮੇਰੀ ਇੱਕ ਸਕੀਮ ਮੰਨ ਲੋ ਅਜੇ ਜਾਲੀ ਦੂਰ ਫਿਰਦਾ ਤੇ ਉਹਨੇ ਆਖੇ ਹੁਣ ਜਾਲ ਇਕੱਠਾ ਕਰਨਾ ਜਿਉਂ ਜਾਲ ਇਕੱਠਾ ਕਰਨ ਲੱਗਾ ਸਾਰੇ ਤੋਣਾ ਸਿੱਟ ਕੇ ਪੈ ਜੋ ਹੋ ਸਕਦਾ ਜਾਲੀ ਫੱਟ ਜੇ ਆਪਾਂ ਨੂੰ ਬਈ ਇਹ ਦਾਣੇ ਜਰੀਲੇ ਸੀ ਉਹ ਰੈਦਤੀ ਚਲ ਕਬੂਤਰਾਂ ਨੇ ਇਹਨੇ ਕਿਤੇ ਸਾਰੇ ਤੋਣਾ ਛਟਕੇ ਡਿੱਗ ਪਏ ਉਹ ਆਇਆ ਜਾਲੀ ਨੇ ਆਖੇ ਦੇਖਿਆ ਤਾਂ ਕਬੂਤਰ ਤਾਂ ਬਹੁਤ ਫਸ ਗਏ ਸੀ ਵੀਰੇ ਦਾਣੇ ਨੇ ਆਇਆ ਮੈਂ ਨਾ ਦਾਣੇ ਗਰੀਲੇ ਸੀ ਕੁਸੀਆ ਦਿਨ ਵੀ ਇਸਰਦੇ ਆ ਨਾ ਉਹ ਦਵਾਦਾਂ ਸਿੱਟੀ ਗਿਆ ਸਿੱਟੀ ਜਾਂ ਸਾਰੇ ਸਿਰ ਤੇ ਇੱਕ ਕੋਲਾ ਬੁੱਢਾ ਕਬੂਤਰ ਸੀ ਔਰੀ ਬਾਰੀ ਸੀ ਉਹਦੇ ਐ ਹੱਥ ਕੀ ਫੜਿਆ ਪਿਆ ਉਹ ਦੂਜੇ ਡਾਰੀਆਂ ਮਾਰ ਕੇ ਉਹ ਫਾ ਗਿਆ ਬਿਸ਼ਾਰਾ ਜਦੋਂ ਆ ਗਿਆ ਉਹਦੇ ਡਾਰੀਆਂ ਮਾਰ ਕੇ ਤੇ ਉਹਨੇ ਪਾਈ ਲੈ ਗਿਆ ਲਿਜਾ ਕੇ ਤੇ ਜਦੋਂ ਉਹ ਕਬੂਤਰ ਬੋਲਦਾ ਉਹਨੂੰ ਕਹਿੰਦੀ ਕਸਾਈ ਨੂੰ ਆਰਾ ਮੇਰੀ ਗੱਲ ਸੁਣ ਲੈ ਬਈ ਮੈਨੂੰ ਵੇਚੀ ਨਾ ਮੈਨੂੰ ਖਾਜੂ ਵਾਲਾ ਮਾਰ ਕੇ ਤੇ ਤੈਨੂੰ ਮੈਂ ਸਕੀਮ ਦੱਸਦਾ ਪੈਸੇ ਤੈਨੂੰ ਮੈਂ ਬਿਠਾ ਦੂੰ ਠੀਕ ਹੈ ਜੀ ਆਹਦਾ ਕਿਵੇਂ ਆਹਦਾ ਮੈਨੂੰ ਪਿੰਜਰੇ ਚ ਪਾ ਲਾ ਕਬੂਤਰ ਰੰਗ ਬਰੰਗੇ ਕੀਨੇ ਡੱਬੇ ਲਾ ਲੈਂ ਪਰਦੇ ਬੂਤਾਂ ਸੋਹਣਾ ਬਹੁਤ ਉਹਨੇ ਪਿੰਜਰੇ ਚ ਪਾ ਕੇ ਆਹਦਾ ਚੌਂਕ ਤੇ ਲੈ ਚਾਲਾ ਉਹਨੇ ਪਿੰਜਰੇ ਚ ਪਾ ਕੇ ਚੌਂਕ ਤੇ ਲੈ ਜਾ ਕੇ ਰੱਖਤਾ ਉੱਥੋਂ ਹੀ ਉਹ ਲਾਲ ਵਾਸ਼ਾ ਦੇ ਚੋਰਾ ਦਾ ਮੁੰਡਾ ਲੰਘੇ ਲਾਲ ਬਾਸ਼ਾ ਨੂੰ ਸੁਣਾ ਲਗਿਆ ਲਾਲ ਬਾਸ਼ਾ ਰੋ ਵੀ ਤਾਂ ਮੈਂ ਲੈਣਾ ਵੀ ਕਿੰਨੇ ਕਿੰਨਾ ਦਾ ਦੇਮੂਗੇ ਉਹ ਕਹਿੰਦਾ ਵੀ ਮੁੱਲ ਕਬੂਤਰ ਕਰੂਗਾ ਕਬੂਤਰ ਨੇ ਕਹਿਤਾ ਵੀ ਨੂੰ ਮੁੱਲ ਪੁੱਛੀ ਤਾਂ ਤੂੰ ਤੇਰੀ ਵੀ ਮੁੱਲ ਕਬੂਤਰ ਕਰੂਗਾ ਉਹਨੇ ਕਬੂਤਰ ਨੂੰ ਪੁੱਛਿਆ ਵੀ ਤੇਰਾ ਕੀ ਮੁੱਲ ਆ ਉਹ ਰੋ ਚਾਰ ਹੀਰੇ ਅੱਛਾ ਹੀ ਉਹ ਰ ਮੈਂ ਪੈਸੇ ਕਰੋ ਰਿਆ ਕਿ ਦੰਨਾ ਆਉਂਦੀ ਮਾਂ ਤੋਂ ਤੇ ਉਹਨੇ ਪਹਿਲਾਂ ਹੀ ਕਹਿਦਾ ਸੀ ਉਹਨੂੰ ਵੀ ਜਿੰਨਾ ਮੁੱਲ ਬਟਾਂਗੇ ਨਾ ਉਹ ਕਬੂਤਰ ਕਹਿੰਦਾ ਵੀ ਅੱਧੇ ਤੇਰੇ ਤੇ ਅੱਧੇ ਮੇਰੇ ਉਹ ਰਬ ਠੀਕ ਉਹ ਆਖਿਆ ਮਾਂ ਮੈਨੂੰ 4 ਹੀਰੇ ਦੇ ਦੇ ਪਰ ਕੀ ਕਰਨੇ ਆ ਮੈਂ ਮਾਂ ਕਬੂਤਰ ਲੈਣਾ ਰਾਜੇ ਦੀ ਢਾਣੀ ਕੋਲੇ ਘਾਟਾ ਕਾਠਾ ਕਾਥੇ ਲੱਸੀ ਦੇ ਕੋਲੇ ਉਹਨੇ ਬਾਈ 4 ਹੀਰੇ ਦੇਤੇ ਉਹਨੇ ਲਿਜਾਖੀ ਨਾ ਫਰਾਏ ਦਾ ਕਸਾਈ ਨੂੰ ਵੀ ਆ ਚੱਕ 4 ਹੀਰੇ ਤੇਰਾ ਪਿੰਜਰਾ ਮੈਨੂੰ ਫੜਾ ਦੇ ਉਹ ਕਬੂਤਰ ਕਸਾਈ ਨੂੰ ਕਹਿੰਦਾ ਵੀ ਮੇਰੇ 4 ਹੀਰੇ ਆ ਨਾ ਜਿਹੜੇ ਤੇਰੇ ਤੇ ਦੋ ਹੀਰੇ ਰੱਖ ਲਾ ਦੋ ਮੇਰੇ ਫੰਗਾ ਨਾ ਬਨਦੇ ਉਹ ਦੋ ਕਬੂਤਰ ਨੇ ਫੰਗਾ ਨਾ ਬਣਾ ਲੇ ਜਿਹਨੂੰ ਕੂਤਰ ਨੇ ਫੰਗਾ ਨਾ ਬਣਾ ਕੇ ਤੇ ਪਿੰਜਰੇ ਚ ਪਾਖ ਦੇ ਲਾਲ ਬਾਦਸ਼ਾਹ ਘਰੇ ਲੈ ਆ ਲਾਲ ਬਾਦਸ਼ਾਹ ਨੂੰ ਨਾ ਲੱਗਿਆ ਘਰੇ ਤੇ ਇੱਕ ਦਿਨ ਕਿਤੇ ਆਏ ਟੰਗਿਆ ਲੈ ਪਿੰਜਰਾ ਉਮੇ ਤੇ ਉਰੀ ਮਾਂ ਦੇ ਚਿੱਤ ਕਿਉਂ ਹੋਈ ਵੀ ਜੇ ਸਾਡਾ ਰਾਜ ਨਾ ਖੋਸਦਾ ਤੇ ਉਹ ਵੇਖ ਮਾਂ ਗੱਲ ਰਹੀਗੀ ਉਹ ਮੰਗਿਆ ਗਿਆ ਸੀ ਉਹ ਰਾਪੇ ਉਹ ਜਾਂਦਾ ਜਾਂਦਾ ਛੋਟਿਆਂ ਨੂੰ ਮੰਗ ਜਾਂਦੇ ਸੀ ਉਹਨੇ ਬਾਹਮਣ ਸੱਦੇ ਵੀ ਜਾ ਮੰਗ ਕੇ ਆਉ ਉਹ ਦਰਿਆ ਤੋਂ ਪਾਰ ਜਾ ਕੇ ਮੰਗਿਆ ਹੀ ਸੀ ਮੁੰਡੇ ਦੀ ਮੰਗਣਾ ਹੋਇਆ ਵਾ ਸੀ ਤੇ ਉਹਦੇ ਮਾਂ ਨੇ ਕਿੱਤੀ ਆਉਂਗਿਆ ਭਈ ਜੇ ਅੱਜ ਰਾਜਾ ਹੁੰਦਾ ਸਾਡੇ ਕੋਲੇ ਰਾਜ ਹੁੰਦਾ ਤੇ ਵਿਹਣ ਦੇ ਬੱਤ ਸੀ ਮੁੰਡਾ ਤੇ ਮੈਂ ਨੂੰਹ ਵਾਲੀ ਬਣ ਜਾਂਦੀ ਮੇਰੇ ਨੂੰਹ ਆ ਜਾਣੀ ਸੀ ਤੇ ਉਹ ਢਿੱਲੀ ਬੈਠੀ ਰਾਸ ਤੇ ਲਾਲ ਬਾਦਸ਼ਾਹ ਜਾਵੜਿਆ ਜਾ ਕੇ ਨਾ ਮਾਂ ਕੀ ਗੱਲ ਤੂੰ ਦਾਸ ਬੈਠੀ ਆ ਮਾਰੀ ਪੁੱਤ ਮੈਂ ਦਾ ਉਹੀ ਬੈਠੀ ਨਹੀਂ ਮਾਂ ਸੱਚ ਦਾਸ ਮੱਕਾ ਦਾਸ ਹੋਰ ਵੀ ਤੂੰ ਦੱਸਾਂ ਪੁੱਤ ਦਾਸ ਉਹ ਅਲੀ ਪਰਾਜੇ ਸੀ ਫਲਾਨਾ ਆਪਣਾ ਰਾਜ ਆ ਤੇ ਐ ਕਰਕੇ ਰਾਜ ਤੇਰਾ ਪਿਓ ਮਰ ਗਿਆ ਆਪਾਂ ਤੋਂ ਰਾਜ ਖੁੱਤ ਗਿਆ ਸੀ ਮੈਂ ਤੈਨੂੰ ਲੈ ਕੇ ਨਿਕੇ ਹੁੰਦੇ ਨੂੰ ਜਾੜਾ ਯੂਗਾ ਛਦੀ ਇੱਥੇ ਆ ਕੇ ਇਹਨਾਂ ਨੇ ਕਿਹਾ ਤੈਨੂੰ ਪਾਲਿਆ ਫਲਾਨੇ ਥਾਂ ਤੇਰੀ ਮੰਗ ਆ ਫਲਾਨੇ ਸ਼ਹਿਰ ਚ ਤੇ ਜੇ ਅੱਜ ਸਰਾ ਪਿਓ ਜਾਂਦਾ ਹੁੰਦਾ ਤਾਂ ਤੈਨੂੰ ਵਿਆਹ ਕੇ ਮੈਂ ਅੱਜ ਨੂੰਹ ਵਾਲੀ ਆਪਣੇ ਕੋਲੇ ਰਾਜ ਹੁੰਦਾ ਮੈਂ ਅੱਜ ਨੂੰਹ ਵਾਲੀ ਬਣੀ ਹੁੰਦੀ ਉਹ ਆਹ ਮਾਂ ਤੂੰ ਬੇਫਿਕਰ ਰਹਿ ਮੈਂ ਉਹੀ ਮੰਗ ਵਿਆਹ ਕੇ ਲਿਉਂ ਮੁੰਡਾ ਕਹਿੰਦਾ ਤੇ ਉਹ ਕਹਿੰਦੀ ਚਲ ਠੀਕ ਆ ਪੁੱਤ ਕੱਲੇ ਨਾ ਬਹਾਂਗੇ ਆਪਾਂ ਆਹ ਤਾਂ ਬੇਫਿਕਰ ਰਹਿ ਉਹੀ ਵਿਆਹ ਕੇ ਲਿਉਂ ਫਿਰ ਕਬੂਤਰ ਬੋਲਦਾ ਅੱਗੇ ਸੁਣੀ ਵੀ ਤਾਂ ਨਹੀਂ ਨਹੀਂ ਸੁਣੀ ਜੇ ਸੁਣੀ ਹੁੰਦੀ ਆ ਦੱਸ ਦਿਆ ਕਰ ਤੇ ਉਹ ਕਬੂਤਰ ਆ ਬੋਲਦਾ ਕਬੂਤਰਾ ਰਹਾ ਹੂੰ ਘਰ ਇਹ ਮੰਗ ਮਿਆਉਣੀਆਂ ਰੈ ਮੇਰੀ ਲੈ ਹਾਂ ਦਾ ਦਸ ਦੇ ਰੈ ਦੇ ਦੇ ਕੱਢੂਗਾ ਮੈਂ ਨਾ ਧੁੱਪ ਤੇ ਉਹ ਰਾ ਧੁੱਪ ਲਾਨਿਆ ਜੰਗਲ ਹਿਆਵੜਾ ਉੱਥੇ ਕੋ ਘੋੜਾ ਫਿਰਦਾ ਤੇ ਲਗਾਮ ਕਾਠੀਆਂ ਕਰੀਆਂ ਮਨਾ ਚੁੱਪ ਕਰਕੇ ਲਗਾਮ ਫੜ ਕੇ ਤੇ ਉੱਤੇ ਬਹਿ ਜਿਉ ਘੋੜਾ ਉੱਠਦਾ ਉਹਨੂੰ ਰਿਆ ਤੇ ਨਾਲ ਚੱਲੂ ਮੈਂ ਤੇ ਤੇਰੀ ਮੰਗ ਵਿਆਹ ਕੇ ਲਿਆਵਾਂਗੇ ਮੈਂ ਬਠੀਕਾ ਲਾਲ ਬਾਦਸ਼ਾਹ ਜੋ ਤਰਿਆ ਜੰਗਲ ਹੀ ਆ ਵੜਿਆ ਜੰਗਲ ਚ ਉਹ ਘੋੜਾ ਫਿਰਦਾ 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 ਉਹਦੇ ਹੱਥ ਲੱਗ ਗਿਆ ਲੈ ਆਇਆ ਘੋੜੇ ਨੂੰ ਲਿਆ ਕੇ ਤੇ ਨਾਲ ਲੈ ਲਿਆ ਕਬੂਤਰ ਤੇ ਘੋੜੇ ਦੇ ਬੈਠੇ ਤੇ ਘੋੜਾ ਜਾਂ ਉੱਡਿਆ ਉੱਡ ਕੇ ਦੇ ਭਾਈ ਉਹ ਰਾਣੀ ਜਿਹੜੀ ਮੰਗ ਸੀ ਉਹਦੇ ਮਹਿਲਾਂ ਜਾ ਵੜੇ ਜਦੋਂ ਮਹਿਲਾਂ ਜਾ ਵੜੇ ਜਹਾਂ ਤਹਾਂ ਜਾ ਕੇ ਮਹਿਲਾਂ ਤੇ ਘੋੜਾ ਤੇ ਮੁੰਡਾ ਮੁੰਡਾ ਵੀ ਬਹਿ ਗਿਆ ਤੇ ਘੋੜਾ ਵੀ ਮਹਿਲਾਂ ਦੀ ਛੱਤ ਤੇ ਬਹਿ ਗਿਆ ਜੰਗਲੇ ਵੱਡੇ ਵੱਡੇ ਹੁੰਦੇ ਆ ਤੇ ਕਬੂਤਰ ਉੱਡਿਆ ਕਬੂਤਰ ਉੱਡ ਕੇ ਲਈ ਮੰਗ ਸੀ ਉਹਦੀ ਉਦੋਂ ਪੂਰੀ ਜਾਨ ਆਈ ਦੀ ਬਿਉਹਣ ਨੂੰ ਹੋਰਸਾ ਮੰਗਤੀ ਜਦੋਂ ਇਹਨੂੰ ਪਤਾ ਲੱਗਿਆ ਲਾਲ ਬਾਦਸ਼ਾ ਵੀ ਉਦਾਸ ਹੋ ਗਿਆ ਵੀ ਜਾਨ ਆਈ ਦੀ ਆ ਤੇ ਬਹੁਤ ਔਖਾ ਹੋ ਗਿਆ ਕੰਮ ਤੇ ਉਹ ਕਬੂਤਰ ਕਹਿੰਦਾ ਤੂੰ ਵੇਫਾ ਕਰ ਰਿਹਾ ਭਲੇ ਛੱਲਾਂਗੇ ਤੇ ਕਬੂਤਰ ਉਹਦੀ ਮੰਗ ਦੇ ਕੋਲ ਜਾਵਦਾ ਹੈ ਰਾਣੀ ਦੇ ਸਹਿਜਾਦੀ ਦੇ ਅਰੇ ਉਹ ਥੀ ਸੋਹਣਾ ਰੰਗ ਬਰੰਗਾ ਤੇ ਸਹਿਜਾਦੀ ਉਹਨੂੰ ਫੜਨ ਲੱਗੇ ਯਾਨੀ ਸ਼ਹਿਯਾ ਦੀ ਹੱਥ ਕੱਢੇ ਕਬੂਤਰ ਪਿੱਛਾਂ ਹੱਡੀ ਜਾਵੇ ਪਿੱਛਾਂ ਹੱਡੀ ਜਾਵੇ ਪੋੜੀਆਂ ਐ ਤੇ ਉਹ ਫਰਦੀ ਫਰਦੀ ਤੋਂ ਤਾਹਾਂ ਲਈ ਖਾਤੇ ਗਈ ਤੇ ਗਾਹਾਂ ਲਾਲ ਬਾਦਸ਼ਾਹ ਦੇ ਘੋੜਾ ਉਹ ਦੇਖ ਕੇ ਹੈਰਾਨ ਹੋ ਗਈ ਉਹ ਅਰ ਵੀ ਤੁਸੀਂ ਕੌਣਾ ਮੇਰੇ ਮਹਿਲਾਂ ਚ ਆਉਣ ਵਾਲੇ ਉਹ ਲਾਲ ਬਾਦਸ਼ਾਹ ਬਹੁਤ ਸਨੱਖਾ ਜੁੰਮਦਾ ਸੀ ਔਰ ਮੈਂ ਤੇਰੀ ਪਹਿਲੀ ਮੰਗਾਂ ਵੀ ਮੈਂ ਤਾਂ ਮਾਨੇ ਹੁਣ ਦੱਸਿਆ ਸੱਤੋ ਰਾਜਪਾਖ ਖੁੱਸ ਗਿਆ ਸੀ ਤੈਨੂੰ ਹੁਣ ਹੋਰ ਤਾਂ ਵਿਆਹਦੇ ਆ ਉਹ ਵਾਲੀ ਪਤਾ ਮੈਨੂੰ ਵੀ ਸੀ ਵੀ ਮੈਂ ਮੰਗੀ ਵੀ ਆ ਤੇ ਮੈਂ ਉਹ ਮੰਗ ਤੋ ਕੀ ਲੈਣਾ ਮੈਂ ਤਾਂ ਤੇਰੇ ਨਾਲ ਚੱਲੂ ਚਾਰਾੜੀ ਹੋ ਤਿਆਰ ਮੈਂ ਤਾਂ ਤਿਆਰੀ ਆ ਉਹ ਰਾਜਾ ਫੜ ਕੇ ਨਾਲ ਬੁਹਾ ਲਈ ਕਬੂਤਰ ਬਹਿ ਕੇ ਉੱਡ ਪੇ ਭਾਈ ਉੱਠ ਪੇ ਤੁਰੇ ਆਉਂਦੇ ਆ ਮਜਨਾ ਕੱਟਦੇ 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 ਮਜਨਾ ਤੇ ਤੂਫਾਨ ਭੈਣਾ ਐਸਾ ਤੂਫਾਨ ਆਇਆ ਜਿੰਨੇ ਜਾਣੇ ਖਿੰਡ ਗਏ ਕੋੜਾ ਆਟ ਨਿਕਲ ਗਿਆ ਉਹ ਵਿਚ ਤਰ ਗਈ ਪਾਣੀ ਛਿੜਕਦੀ ਨਾਹ ਤਰੀ ਜਾਂਦੀ ਤੇ ਉਹ ਫੜ ਲਈ ਕਿਸੇ ਨੇ ਘਾੜ ਤੇ ਅੱਤ ਧੋਣ ਆਏ ਨੇ ਫੜ ਲਈ ਫੜ ਕੇ ਘਰੇ ਲੈ ਗਿਆ ਉਹਨਾਂ ਦੇ ਧੀ ਨਹੀਂ ਸੀ ਚਲ ਮਟਿਆਰ ਸੀ ਉਹਨਾਂ ਨੇ ਧੀ ਬਣਾ ਲਈ ਧਰਮ ਦੀ ਤੇ ਉਹ ਜਿਹੜਾ ਲਾਲ ਬਾਦਸ਼ਾਹ ਸੀ ਉਹ ਅੱਡ ਨਿਕਲ ਗਿਆ ਧਾਲ ਬਾਦਸ਼ਾਹ ਦੇ ਲੀੜੇ-ਲੂੜੇ ਪਾਟ ਕੇ ਲਾਲ ਬਾਦਸ਼ਾਹ ਫਿਰ ਲੱਗ ਗਿਆ ਇਹਨਾਂ ਦੇ ਮੈਸਤਰੀਆਂ ਦੇ ਕੰਮ ਤੇ ਪੇਟ ਤਾਂ ਭਰਨਾ ਸੀ ਮੈਸਤਰੀਆਂ ਦੇ ਕੰਮ ਕਰਿਆ ਕਰੇ ਲੱਕੜਾਂ ਲਿਆਇਆ ਕਰੇ ਜੰਗਲ ਚੋਂ ਵੱਢ ਕੇ ਕੁਈ ਮੁੰਨੇ ਵਾਲੀ ਕੋਈ ਪੰਜਾਲੀ ਵਾਲੀ ਇਹ ਜੇ ਉਹ ਬਣਾ ਬਣਾ ਕੇ ਵੇਚਿਆ ਕਰਨ ਉਹਨੇ ਫੇਰ ਕੀ ਕੀਤਾ ਇਹ ਜਿਹੜਾ ਕਬੂਤਰ ਸੀ ਉਹ ਉਹ ਕਬੂਤਰ ਕਿਤੇ ਹੋ ਗਿਆ ਜ਼ਖਮੀ ਹੂੰ ਕਿਉਂ ਮੇਰੀ ਦੇ ਪਤਫਾਨ ਦੇ ਕਿਤੇ ਕੋ ਬੱਜ ਗਿਆ ਉਹ ਕਬੂਤਰ ਹੀ ਡਾਰਚਦਾ ਜਾਵੜਿਆ ਤੇ ਉਹਨਾਂ ਤੋਂ ਉੱਡਿਆ ਨਾ ਜਾਇਆ ਕਰੇ ਕਬੂਤਰ ਤੋਂ ਅੱਛਾ ਜਿਹੜੇ ਦੂਜੇ ਕਬੂਤਰ ਨਾਲ ਸੀ ਉਹਨੂੰ ਚੋਗਾ ਲਿਆ ਕੇ ਦੇਆ ਕਰਨ ਬੈਠੇ ਨੂੰ ਚੋਗਾ ਦਿੰਦੇ ਜੀ ਬੱਚਿਆਂ ਨੂੰ ਦਿੰਦੇ ਆ ਚੋਗਾ ਇਹ ਪੋਟਾ ਭਰ ਰਿਹਾ ਉਹਨਾਂ ਲਿਆ ਕੇ ਉਹਨੂੰ ਚੋਗਾ ਦੇਣਾ ਉਹ ਫਿਰ ਰਾਣੀ ਨੇ ਦੇਖਿਆ ਵੀ ਜੇ ਕਬੂਤਰ ਮਿਲ ਜੇ ਤੇ ਕਬੂਤਰ ਸਾਰਿਆਂ ਨੂੰ ਇਕੱਠੇ ਕਰ ਦੋ ਰਾਣੀ ਕੁੱਟ ਕੇ ਚੂਰੀ ਲੱਗੀ ਪਾਉਣ ਤਾਂਹਾਂ ਜਾਨਵਰਾਂ ਨੂੰ ਚੂਰੀ ਉਹ ਔਂਗ ਪਾਉਣ ਲੱਗੀ ਜਦੋਂ ਉੱਥੇ ਜਦੋਂ ਲੈ ਕੇ ਆਂਦੀ ਆ ਮੇਲਾ 'ਚੋਂ ਉਹਨੂੰ ਕਬੂਤਰ ਨੂੰ ਪੁੱਛਿਆ ਉਹਨੇ ਵੀ ਕੋ ਖਾਣਾ ਔਰ ਉਹ ਭੁੱਖਤਾ ਲੱਗਿਆ ਉਹ ਚੂਰੀ ਕੁੱਟ ਕੇ ਲਈ ਮੇਲਾ 'ਚੋਂ ਆਪਦੇ ਹੱਥ ਨਾਲ ਨਾਇਦਾਂ ਨੇ ਆਰੀ ਮੰਗ ਨੂੰ ਖੋਇ ਲਾਲ ਬਾਸ਼ਾ ਨੂੰ ਖੋਈ ਚੂਰੀ ਨਾਲੇ ਕਬੂਤਰ ਨੂੰ ਖੋਈ ਉਹ ਕਹਿੰਦੇ ਵੀ ਜੇ ਕਬੂਤਰ ਨੂੰ ਚੋਰੀ ਮਿਲ ਗਈ ਤੇ ਕਬੂਤਰ ਨੂੰ ਪਤਾ ਲੱਗ ਜਾ ਉਹ ਤੇ ਇੱਥੇ ਕਬੂਤਰ ਆ ਜੂ ਜਾਂ ਚੂਰੀ ਖਾਣ ਆਊਗਾ ਉਹ ਇਸ ਗੱਲ ਦੀ ਮਾਰੀ ਤੇ ਚੂਰੀ ਨਾ ਚਪਾਇਆ ਕਰੀ ਉਹ ਕਈ ਦਿਨ ਤਾਂ ਆਇਆ ਨਾ ਜਦੋਂ ਉਹਨੂੰ ਚੋਗਾਲ ਜਾ ਕੇ ਦੂਜੇ ਕਬੂਤਰਾਂ ਨੇ ਦਿੱਤੀ ਚੂਰੀ ਤੇ ਉਹ ਉਹ ਵੀ ਪਰਖ ਗਿਆ ਆਹ ਚੂਰੀ ਦਾ ਸਹਜਾ ਦੀ ਦੀ ਕੁੱਤਥਣੀ ਕੁੱਟੀ ਵੀ ਜਦੋਂ ਫਿਰ ਉੱਡਣ ਲੱਗ ਗਿਆ ਮੜਾ ਜਾ ਜੋ ਉਡਿਆ ਕਬੂਤਰਾਂ ਨਾਲ ਤੇਰੇ ਆ ਕੇ ਛੱਤ ਤੇ ਬਾਹੇ ਚੂਰੀ ਖਾਣ ਲੱਗਾ ਤੇ ਰਾਣੀ ਆ ਗਈ ਰਾਣੀ ਆ ਗਈ ਰਾਣੀ ਦੇ ਕੋਲੇ ਜਾ ਆਪੜਿਆ ਰਾਣੀ ਨੇ ਭਾਈ ਖਾਣ ਲਿਆ ਤੇ ਰਾਣੀ ਨੂੰ ਚੂਰੀ ਚਾਰੀ ਖੁਆਈ ਚੂਰੀ ਖਵਾ ਖਿਆਰੀ ਵੀ ਹੁਣ ਆਪਾ ਦਾ ਹੋ ਗਿਆ ਇਕੱਠੇ ਹੁਣ ਕਿਦੋਂ ਤੂੰ ਲਾਲ ਬਾਦਸ਼ਾਹ ਦਾ ਪਤਾ ਕਰ ਫਿਰ ਉਹ ਲਾਲ ਬਾਦਸ਼ਾਹ ਦਾ ਪਤਾ ਕਰਨ ਆਇਆ ਜਦੋਂ ਤੇ ਲਾਲ ਬਾਦਸ਼ਾਹ ਗਾਹਾਂ ਬਲੀਡੇ ਪਾਟੇ ਵੀ ਤੇ ਬੁਰਾ ਹਾਲ ਹੋਇਆ ਵਾ ਤੇ ਲੱਕੜਾਂ ਮਢੀ ਜਾਵੇ ਜੰਗਲ ਚ ਉਹ ਦੇਖ ਕੇ ਕਹਿੰਦਾ ਵੀ ਮੈਨੂੰ ਉਹੀ ਲੱਗਦਾ ਜਾਂ ਉਹ ਰਿਆ ਕਬੂਤਰ ਕੋਲੇ ਜਾਂ ਆਖਿਆ ਨਾ ਕਿਵੇਂ ਤੂੰ ਸਿਆਣ ਚ ਨਹੀਂ ਆਉਂਦਾ ਤੇ ਉਹ ਕਹਿੰਦਾ ਵੀ ਤੈਨੂੰ ਰਾਣੀ ਬਹੁਤ ਯਾਰ ਕਰਦੀ ਆ ਤੇ ਲਾਲ ਬਾਦਸ਼ਾਹ ਹੋਣ ਲੱਗ ਗਿਆ ਉਹ ਰੋਣਾ ਦਾ ਮੈਂ ਨਾਨਾ ਮੇਰੇ ਕੋਲੇ ਕੋਈ ਹੁਣ ਪੈਸਾ ਉਹਨਾਂ ਦੇ ਰੋਟੀ ਤੇ ਆ ਵਾ ਸਿਰ ਰੋਟੀ ਖਾ ਲੈਣਾ ਲਕੜਾ ਬੜ ਕੇ ਲੈ ਜਾਣਾ ਰੋਟੀ ਮੈਨੂੰ ਦੇ ਦਾਂਦੇ ਆ ਲੀੜੇ ਮੇਰੇ ਪਾਟ ਗਏ ਉਹ ਆ ਨਾ ਫਿਰ ਜਿਹੜੇ ਹੀਰੇ ਮੇਰੇ ਫੰਗਾ ਨਾਲ ਬੰਨੇ ਹੋਏ ਆ ਉਹ ਕਿਥੇ ਕੰਮ ਸੀ ਇਹੇ ਕੰਮ ਨੂੰ ਬੰਨੇ ਸੀ ਆ ਹੋਰ ਮੇਰੇ ਫੰਗਾ ਨਾਲ ਹੀਰੇ ਉਹਦੇ ਫੰਗਾ ਨਾਲ ਬੰਨੇ ਸੀ ਹੀਰੇ ਹੋਰ ਪਰ ਆ ਹੀਰੇ ਲੈ ਜਾ ਹੀਰੇ ਲਿਜਾ ਕੇ ਆਬਦੇ ਲੀੜੇ ਲੈ ਲੀੜੇ ਲੈ ਫੇਰ ਆਪਾਂ ਚੱਲਦੇ ਆ ਫੇਰ ਉਹਦੇ ਹੀਰੇ ਲੈ ਹੀਰੇ ਲੈ ਕੇ ਆਪਾਂ ਲੀੜਾ ਲੱਤਾਂ ਲਿਆ ਸਾਰਾ ਲੈ ਕੇ ਫੇਰ ਕਬੂਤਰ ਕਹਿੰਦਾ ਹੁਣ ਤੂੰ ਆਉਂ ਕਰ ਉੰਜ ਘੋੜੇ ਨੂੰ ਰਿਆ ਭਾਲ ਕੇ ਫੇਰ ਹੀ ਆਪਾਂ ਚੱਲਾਂਗੇ ਫੇਰ ਉਹ ਕਬੂਤਰ ਨੇ ਫਿਰਦੇ ਫਿਰਦੇ ਨੇ ਫਿਰਦੇ ਫਿਰਦੇ ਦੇਖਿਆ ਜਾ ਕੇ ਉਹ ਲਾਲ ਬਾਦਸ਼ਾਹ ਨੂੰ ਕਹਿੰਦਾ ਆਰਾ ਵੀ ਉਹ ਤਾਂ ਘੋੜਾ ਕਿਸੇ ਦੇ ਘਰੇ ਬੰਨਿਆ ਪਿਆ ਉਹ ਲਾਲ ਬਾਦਸ਼ਾਹ ਆਲਾ ਚੱਲ ਪਾ ਚੱਲਦੇ ਆ ਲਾਲ ਬਾਦਸ਼ਾਹ ਫੇਰ ਨਾਲ ਗਿਆ ਜਾ ਕੇ ਉਹਨੂੰ ਕਹਿੰਦੇ ਵੀ ਇਹ ਜੀਮਿੰਦਾਰ ਦੇ ਬੰਨਿਆ ਸੀ ਵੀ ਇਹ ਘੋੜਾ ਸਾਡਾ ਖੁੰਝਿਆ ਹੋਗਾ ਤੂੰ ਪੈਸੇ ਲੈਣਿਆ ਜਿਹੜੇ ਲੈਲਾ ਦੇ ਕੋਲੇ ਸੀਗੇ ਵੀ ਦੱਸ ਕਿੰਨੇ ਪੈਸੇ ਲੈਣੇ ਆ ਉਹਨਾਂ ਦੇ ਥੋੜਾ ਘੋੜਾ ਖੁੰਝਿਆ ਹੋਇਆ ਸੀ ਤੇ ਮੈਂ ਪੈਸੇ ਨਹੀਂ ਲੈਣੇ ਤੁਸੀਂ ਆਪ ਦਾ ਲੈ ਜਾਓ ਉਹ ਘੋੜਾ ਲੈ ਕੇ ਫਿਰ ਰਾਣੀ ਕੋਲੇ ਆਏ ਫਿਰ ਰਾਣੀ ਉਹ ਕੋਠੇ ਤੇ ਚੂਰੀ ਸਿਰਦੀ ਸੀ ਉਸ ਘਰੋਂ ਰਾਣੀ ਨੂੰ ਬੁਹਾ ਕੇ ਫਿਰ ਆਪਦੀ ਉਹ ਭਾਈ ਮਾਂ ਕੋਲੇ ਆਇਆ ਜਦੋਂ ਮਾਂ ਕੋਲੇ ਆਇਆ ਮਾਂ ਕੋਲੇ ਆਇਆ ਮਾਂ ਕੋਲੋਂ ਆ ਕੇ ਤੇ ਉਧਰ ਪੰਗਾ ਪੈ ਗਿਆ ਉਹਨਾਂ ਦਾ ਆਬਖ ਦੀ ਰਾਜਪਾਗਲਾ ਸੀ ਉਹ ਮਰ ਗਿਆ ਫਿਰ ਰਾਜ ਤੇ ਬੈਠਾ ਸੀ ਆਬਖ ਦੀ ਲੜ ਲੜਾਉਣ ਲੱਗ ਗਿਆ ਉਹ ਫਿਰ ਮਗਰੋਂ ਪਾਰ ਕੇ ਜਿਹੜੇ ਸਖਤ ਸੁੱਧਰੇ ਸੀ ਰਾਜਕਮਾਰ ਨੂੰ ਲਿਜਾ ਕੇ ਲਾਲ ਬਾਸ਼ਾ ਨੂੰ ਲਿਜਾ ਕੇ ਫਿਰ ਉਹਨਾਂ ਨੇ ਉਹ ਗੱਡੀ ਤੇ ਬੁਹਾਇਆ ਫਿਰ ਉਹ ਆ ਰਾਜ ਕਰਨ ਆ ਗਿਆ ਉਹ ਰਾਜ ਕਰਨ ਆ ਗਿਆ ਤੇ ਮੌਜ ਕਰਨਾ ਤੇ ਇਹ ਕਿਤੇ ਇੱਕ ਦਿਨ ਪਈ ਪਈ ਕਹਿੰਦੀ ਰਾਣੀ ਬੋਲਦੀ ਆ ਲਾਲ ਬਾਦਸ਼ਾਹੀ ਆ ਵੀ ਮੈਂ ਵਿਆਹ ਵੀ ਤੇਰਾ ਕਰਾ ਲਿਆ ਮੰਗੀ ਵੀ ਸੀ ਇਨਾ ਟਾਈਮ ਤੇ ਮੈਨੂੰ ਤੇਰੀ ਯਾਦ ਦਾ ਨਹੀਂ ਪਤਾ ਲੱਗਿਆ ਵੀ ਕੀ ਯਾਦ ਆ ਹੁੱਡੀ ਉਹ ਕਹਿੰਦਾ ਮੈਂ ਮੈਂ ਰਾਜਾ ਜਾਤ ਕੀ ਜਾਂ ਤੂੰ ਤੇ ਕੀ ਲੈਣਾ ਨਹੀਂ ਹਰੀ ਮੈਨੂੰ ਯਾਦ ਪੁੱਛਣੀ ਹੈ ਚੱਲ ਉਹਨੇ ਗੱਲਾਂ ਬਤਾਈਆਂ ਈ ਤਾਰਤੀ ਮਾਂ ਚਾਰ ਦਿਨ ਫੇਰ ਲੰਗੇ ਫੇਰ ਨਾ ਟੜੀ ਬੜਾ ਲੱਗ ਗਿਆ ਰਬ ਚੱਲ ਸਵੇਰੇ ਸਹੀ ਸਵੇਰੇ ਨੂੰ ਲੈ ਕੇ ਤੇ ਕੋੜੇ ਤੇ ਜਾਵੜਿਆ ਉੱਥੇ ਜਾ ਕੇ ਫੇਰ ਤੋਰ ਕੇ ਵੀ ਟਾ ਇਧਰ ਲੈ ਗਿਆ ਉੱਧਰ ਲੈ ਗਿਆ ਫੇਰ ਤੁਰ ਕੇ ਬਜ਼ਾਰ ਚ ਵੱਢ ਜੇ ਵੀ ਇਹਦੇ ਗੱਲ ਟਲ ਜੇ ਉਹ ਨਾ ਟਲੀ ਆਲੀ ਮੈਨੂੰ ਪੁੱਛਣੀ ਆ ਅੜਾ ਚੰਗਾ ਆ ਜਾ ਰੋਹੀ ਵੀ ਅੱਜ ਬਾਣ ਜੰਗਲ ਜੇ ਚ ਲੈ ਗਿਆ ਜਾ ਕੇ ਤੇ ਉੱਤਰ ਕੇ ਕਿਉਂ ਕਰਮਾਂ ਤੋਂ ਖੜ ਕੇ ਅੜਾ ਯਾਰ ਪੁੱਛਣੀ ਆ ਆਲੀ ਪੁੱਛਣੀ ਆ ਦਾ ਦੇਖ ਲੈ ਚੰਗੀ ਰਹੇਂ ਜੀ ਆਲੀ ਨਹੀਂ ਕਿ ਕੀ ਚੌਥੀ ੜ ਕੇ ਹਾ ਤੇ ਲਾਲ ਬਾਸ਼ਰ ਦਾ ਸੱਪ ਬਣ ਕੇ ਖੜ ਗਿਆ ਮਾਰੇ ਫਕਾਟੇ ਦੇ ਖੜ ਦੇ ਬੜ ਗਿਆ ਖੜ ਦੇ ਬੜ ਗਿਆ ਫਿਰ ਮਾਰੇ ਕੀਕਾਂ ਫਿਰ ਖੜ ਦੀ ਨਿਸ਼ਾਨੀ ਲਾ ਕੇ ਆਈ ਖੜ ਦੀ ਨਿਸ਼ਾਨੀ ਲਾ ਕੇ ਆ ਕੇ ਤੇ ਮੰਡੋਂ ਆ ਕੇ ਬੰਦੇ ਲੈ ਕੇ ਗਈ ਆਪ ਦੇ ਰਾਣੀ ਸੀ ਲੈ ਜਾ ਕੇ ਖੜ ਪਟਾਈ ਉਥੋਂ ਨਿਕਲਿਆ ਨਾ ਉਥੋਂ ਕੀ ਨਿਕਲਣਾ ਸੀ ਫਿਰ ਇਹਨੇ ਕੀ ਕੀਤਾ ਇਹਨੇ ਨਾਮ ਧਰਤਾ ਜਿਹੜਾ ਕੋਈ ਮੈਨੂੰ ਨਵੀਂ ਗੱਲ ਦੱਸੂਗਾ ਦੇਖੀ ਉਹ ਨੂੰ ਮੈਂ ਉਹ ਮੰਗਮਾ ਨਾਮ ਦੇਉਂ ਕੋਈ ਕੋਸ ਕਹੇ ਕੋਈ ਕੋਸ ਕਹੇ ਕੋਈ ਕੋਸ ਕਹੇ ਤੇ ਇਹ ਕਿ ਇਥੋਂ ਦਾ ਵਪਾਰੀ ਸੀ ਸਹੀ ਵਪਾਰ ਕਰਦਾ ਸੀ ਉਰੋਂ ਹੁੰਦੇ ਸੀ ਆ ਇਹਦਾ ਤੇਰੀ ਥੋੜਾ ਹੋਇਆ ਸਾਡੇ ਦੇਖਣ ਚ ਰਹੇ ਆ ਤੇ ਜੰਗਲ ਜਿਉਂ ਬਾਲੇ ਸੀ ਉਰੋਂ ਛਿੜੀਆਂ ਬਾਲੀਆਂ ਹੁੰਨਾਂ ਸੀ ਪਹਿਲੀ ਬੇਬਾਦ ਬਾਲੀ ਹਿੰਦੀ ਬੈਸਦੀ ਰਾਹ ਹੁੰਦੇ ਸੀ ਜੰਗਲਾਂ ਚ ਦੀ ਵੀ ਛਿੜੀਆਂ ਚ ਦੀ ਵੀ ਤੇ ਉਹ ਕਿਦਿਉਂ ਆਇਆ ਤੇ ਉਹਨੂੰ ਨੇਰਾ ਹੋ ਗਿਆ ਨੇਰਾ ਹੋ ਗਿਆ ਆਰਧ ਬਚਾਲੇ ਧੀ ਲੰਮੀ ਉਹ ਜੰਗਲਾਂ ਉਹਨੇ ਕਿਹਾ ਵੀ ਜੇ ਮੈਂ ਹੁਣ ਤੁਰਿਆ ਆ ਗਿਆ ਤੇ ਬਾਖ ਬਾਲੀ ਆ ਤੇ ਹਨੇਰਾ ਹੋਇਆ ਵਾ ਕੋਈ ਜਾਨਵਰ ਨਿਕਲਿਆ ਮਾਰ ਦੂ ਬਈ ਹੋਵੇ ਨਾ ਤੇ ਦਰਖਤ ਤੇ ਚੜ ਗਿਆ ਉਹ ਬਾਈ ਦਰਖਤ ਤੇ ਚੜ ਕੇ ਕਿਥੇ ਬਹਿ ਗਿਆ ਉਹ ਦਰਖਤ ਤੇ ਚੜ ਕੇ ਬਹਿ ਗਿਆ ਤੇ ਫੇਰ ਉਹਦਾ ਦਰਖਤ ਦੇ ਸਲੇ ਨੀ ਖੱਟ ਮਾੜੀ ਦੀ ਤੂੰ ਐ ਬੈਠਾ ਰਾਤ ਕੱਟਣ ਦਾ ਮਾਰਾ ਉਹ ਖੱਡ ਫੇਰੀਆਂ ਇੱਕਦਾਂ ਹੀ ਉਹਦਾ ਮੂੰਹ ਐ ਖੁੱਲ ਗਿਆ ਖੱਡ ਦਾ ਜਿਉਂ ਖੁੱਲ ਗਿਆ ਬੱਚੋਂ ਫੇ ਸੱਪ ਨਿਕੜੇ ਵੱਡੇ ਵੱਡੇ ਸੱਪ ਫੇ ਬਲੇਟੇ ਮਾਰ ਮਾਰ ਐ ਆਪ ਹੀ ਬਲੇਟੇ ਮਾਰ ਮਰ ਰੋੜ ਰੋੜ ਕੇ ਜੇ ਕੈਂ ਘਮ ਕੇ ਬੰਦੇ ਬਣ ਗਏ ਜਦੋਂ ਬੰਦੇ ਬਣ ਗਏ ਬੰਦੇ ਫੇਰ ਨਾਗਰੀਆਂ ਨਿਕਲੀਆਂ ਨਾਗਰੀਆਂ ਲੇਟ ਲੇਟ ਕੇ ਲੇਟ ਕੇ ਟਕੇ ਉਹ ਜਨਾਨੀਆਂ ਬਣ ਗਈਆਂ ਫੇਰ ਉਹ ਬੈਂਚ ਲਿਆਇ ਚੱਕ ਕੇ ਬੈਂਚ ਲਾਇਆ ਇੱਕ ਕੁਰਸੀਆਂ ਕੱਢੀਆਂ ਉਸੇ ਕੁਰਸੋਂ ਵਿੱਚੋਂ ਦੱਸੇ ਕੱਢ ਕੇ ਰਾਜਧਾਨੀ ਥੱਲੇ ਉਹਨਾਂ ਹੀ ਬਾਖਸ਼ਨਾਗ ਦੀ ਤੇ ਉਹਨਾਂ ਨੇ ਫਿਰ ਆਪਦਾ ਨਾਸ਼ ਵਿਚਾਰ ਕੀਤਾ ਐਨ ਆ ਉਹਦਾ ਡਾਂਟ ਡੱਪਾ ਪੂਰਾ ਕਰਕੇ ਤੇ ਫਿਰ ਉਹ ਕੰਮ ਵਿਗੜਦੇ ਆਇਆ ਤੇ ਮਾਰ ਮਾਰ ਕੇ ਮਲੋਸੇ ਉਹ ਹੀ ਸੱਪਮਣ ਮੰਣ ਕੇ ਬੜੀ ਜਾਣ ਖੱਟ ਚ ਸਾਰਾ ਸਮਾਨ ਲਿਜਾ ਕੇ ਪੇਰੋਂ ਨਾਗਣਿਆਂ ਮਾਰ-ਮਾਰ ਮਲੋਥੇ ਔਰਾਂਆਂ ਪਾਤੀਆਂ ਮੜੀ ਜਾਣ ਉਹਨੇ ਲਾਲ ਬਾਦਸ਼ਾਹ ਦੇਖ ਲਿਆ ਸਹੀ ਉਮੇ ਲਾਲ ਬਾਦਸ਼ਾਹ ਬਣਿਆ ਆਂਦਾ ਤੇ ਨਾਲ ਉਹਦੇ ਜਨਾਨੀ ਸੁਪਣੀ ਜਿਹੜੀ ਉਹ ਜਨਾਨੀ ਬਣੀ ਵੀ ਉਹਨੂੰ ਲਾਲ ਬਾਦਸ਼ਾਹ ਜਦੋਂ ਉਹ ਦਸੱਲੇ ਸੀ ਬੈਠਾ ਥੱਲੇ ਬੈਠਾ ਦੇਖਿਆ ਤੇ ਉਹ ਤਾਹਾਂ ਬੈਠੀ ਸਹੀ ਤੇ ਉਹਦੇ ਅੱਖਾਂ 'ਚੋਂ ਹਿੰਗੂ ਲਾ ਗੱਡ ਗਣੋ ਦੇਖ ਕੇ ਕਿ ਗੇ ਮੈਂ ਨੂੰ ਜਾਂ ਜਾਂ ਪੁੱਛਿਆ ਤੇ ਮਾਂ ਪਾਵੇ ਨੂੰ ਪਹੁੰਚੀ ਮौज ਕਰਦੀ ਬੁੱਲੇ ਵੱਢਦੀ ਸੀ ਤੇ ਮੈਂ ਵੀ ਕਾਹਨੂੰ ਪੁੱਛਣਾ ਸੀ ਜਦੋਂ ਹਿੰਜੂ ਡਿੱਗੇ ਹਿੰਜੂ ਉਹ ਲਾਲ ਬਾਸ਼ਾ ਦੇ ਉੱਤੇ ਝੱਡ ਗਏ ਕਿਉਂ ਉੱਤੇ ਡਿੱਗੇ ਜ ਨੇ ਤਾਹਾਨੂੰ ਚ ਆਖਿਆ ਚਾ ਕੇ ਤੇ ਉਹ ਵੀ ਯਾਨੀ ਪਸਤਾਇਆ ਵੀ ਦੇਖ ਕਿੱਥੇ ਸਿਆਪਾ ਖੜਾ ਕਰ ਲਿਆ ਨੇ ਨਾਲੇ ਮੈਨੂੰ ਕਰਿਆ ਮੈਂ ਵੀ ਮौज ਕਰਦਾ ਸੀ ਉਹ ਫਿਰ ਆ ਜੋ ਬਣਿਆ ਤਾਂ ਬਲੇਟੇ ਮਾਰ ਕੇ ਸੱਪੋ ਉਹ ਥੱਪਣੀ ਨੂੰ ਕਹਿੰਦਾ ਆ ਬੇ ਕਰਨਿਉ ਅਰੇ ਤੂੰ ਬੜ ਪਹਿਲਾਂ ਬਤੂ ਬੜ ਪਹਿਲਾਂ ਉਹ ਕਹਿੰਦੀ ਨਹੀਂ ਤੂੰ ਬੜ ਪਹਿਲਾਂ ਉਹਨੇ ਥੱਪਣੀ ਦਾ ਪਹਿਲਾ ਮਾਰਤੀ ਮਰੋਥੇ ਮਾਰ ਕੇ ਬੰਦੇ ਬਣੇ ਸੀ ਥੱਪ ਮਾਰ ਕੇ ਦਵਾਰੇ ਤੇ ਜਦੋਂ ਬੜ ਗਈ ਤੇ ਉਹ ਬੜਨ ਲੱਗਿਆ ਨਾ ਵੈ ਕਿਉ ਤੇ ਉਹਨੇ ਲਾਲ ਬਾਦਸ਼ਾਹ ਦੇ ਘਰ ਆਲੀ ਸੀ ਲਾਲ ਬਾਦਸ਼ਾਹ ਫੇਰ ਥੱਪ ਬਣ ਗਿਆ ਮਰੋਥੇ ਮਾਰ ਕੇ ਤੇ ਉਹਨੇ ਤਹਰੋ ਛਾਲ ਮਾਰੀ ਤੇ ਕਾਹਗਰੀ ਪੂਛ ਫੜ ਲਈ ਅੱਛਾ ਪੂਛ ਫੜ ਕੇ ਲੱਗੀ ਮਨਤਾ ਕਰਨ ਫਿਰ ਉਸੋਂ ਬੰਦਾ ਬਣਿਆ ਲਾਲ ਬਾਦਸ਼ਾਹ ਬਣਿਆ ਤੇ ਉਹੀ ਖੱਡਪੋ ਰਖ ਬਣ ਗਈ ਫਿਰ ਉਸੋਂ ਲਾਲ ਬਾਦਸ਼ਾਹ ਨੂੰ ਲੈ ਕੇ ਫਿਰ ਦੁਬਾਰੇ ਆਈ ਦੁਬਾਰੇ ਲਾਲ ਬਾਦਸ਼ਾਹ ਵੀ ਰਾਜ ਤੇ ਬੈਠਾ ਕਾਣੀ ਇਹ ਵੀ ਬਹੁਤ ਸੁਣੀ